ਗੁਰਫਤਿਹ ਜੀ ਸਾਰੇ ਸੱਜਣ ਸਰੋਤਿਆਂ ਨੂੰ। SARBAT DA BHALA ਵੱਲੋਂ ਨਵਾਂ ਪ੍ਰੋਗਰਾਮ ਆਪ ਜੀ ਦੇ ਅੱਗੇ ਪੇਸ਼ ਕੀਤਾ ਜਾਂਦਾ। ਇਸ ਪ੍ਰੋਗਰਾਮ ਦਾ ਨਾਮ ਲੋਚਨਾ। ਕੋਈ ਵੀ ਸੱਜਣ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦੇ ਆ ਬਈ ਆਪਾਂ ਸਰਕਾਰ ਕੋਲੇ ਆਹ ਆਪਣੀ ਗੱਲ ਪਹੁੰਚਦੀ ਕਰਨੀ ਆ, ਇਹਨੂੰ ਲੋਚਨਾ ਬੋਲਦੇ ਆ। ਸਾਡੀ ਲੋਚਨਾ ਇਸ ਪ੍ਰ- ਇਸ ਪ੍ਰਕਾਰ ਆ। ਇਕੱਲਾ ਵਿਹਲਾ ਬੈਠਾ ਰਹਿਣਾ, ਆਪਾਂ ਵੀ ਕੋਈ ਕੰਮ ਚਲਾਈਏ, ਘੱਟ ਵੱਧ ਜਾਂ ਸਾਜ਼ ਬਣਾ ਕੇ ਫੇਸਬੁੱਕ ਤੇ ਗਾਣਾ ਗਾਈਏ। ਆਪਾਂ ਸਾਰੇ ਇਕੱਠੇ ਹੋ ਕੇ ਸਾਕ ਸੰਬੰਧੀਆਂ ਨੂੰ ਸਮਝਾਈਏ। ਮੁਲਕ ਜਾ ਵੜਿਆ ਚੋਰਾਂ ਦੇ ਹੱਥ, ਚੱਲ ਵੇ ਬਾਬਾ ਮੋੜ ਲਿਆਈਏ, ਚੱਲ ਵੇ ਬਾਬਾ ਮੋੜ ਲਿਆਈਏ। ਮੁਲਕ ਜਾ ਵੜਿਆ ਚੋਰਾਂ ਦੇ ਹੱਥ, ਚੱਲ ਵੇ ਬਾਬਾ ਮੋੜ ਲਿਆਈਏ, ਚੱਲ ਵੇ ਬਾਬਾ ਮੋੜ ਲਿਆਈਏ, ਚੱਲ ਵੇ ਬਾਬਾ ਮੋੜ ਲਿਆਈਏ।